ਹਾਂਜੀ, ਮੇਰਾ ਨਾਮ ਮਹਿੰਦਰ ਕੁਮਾਰ, Science Master, Government Middle School Abdul Khaliq. ਅਸੀਂ ਅੱਜ ਬੱਚਿਆਂ ਦੇ ਟੂਰ ਦੇ ਲਈ ਸਾਇੰਸ ਸਿਟੀ ਲੈ ਕੇ ਚੱਲੇ ਸੀਗੇ, ਜਿਹੜਾ ਡਿਪਾਰਟਮੈਂਟ ਵੱਲੋਂ ਪ੍ਰੋਵਾਈਡ ਕਰਵਾਇਆ ਜਾ ਰਿਹਾ ਹੈ। ਡਿਪਾਰਟਮੈਂਟ ਦਾ ਟਾਈ ਅਪ ਪੰਜਾਬ ਰੋਡਵੇਜ਼ ਦੇ ਨਾਲ ਹੈਗਾ ਔਰ ਪੰਜਾਬ ਰੋਡਵੇਜ਼ ਬੱਸਾਂ ਜਿਹੜਾ ਉਹ ਪ੍ਰੋਵਾਈਡ ਕਰਾਉਂਦਾ ਹੈ ਤੇ ਉਹਦੇ ਇਵਜ਼ ਦੇ ਵਿੱਚ ਡਿਪਾਰਟਮੈਂਟ ਇਹਨਾਂ ਨੂੰ ਇਹਦਾ ਕਿਰਾਇਆ ਭਾੜਾ ਵੀ ਦਿੰਦਾ ਹੈ। ਲੇਕਿਨ ਪੰਜਾਬ ਦਾ ਰੋਡਵੇਜ਼ ਜਿਹੜੀ ਬੱਸਾਂ ਹੈ, ਇਹਨਾਂ ਦੇ ਹਾਲਾਤ ਦੇਖੋ ਤੁਸੀਂ। ਮੈਂ ਤੁਹਾਨੂੰ ਦਿਖਾਉਣਾ ਕਿ ਇਹ ਬੱਸਾਂ ਦੇ ਸ਼ੀਸ਼ੇ ਟੁੱਟੇ ਹੋਏ ਆ। ਤੁਸੀਂ ਇੱਧਰ ਆਓਗੇ, ਇਹਨਾਂ ਦੇ ਬਕਾਇਦਾ ਤੌਰ ਤੇ ਬਾਰੀਆਂ ਵੀ ਨਹੀਂ ਬੰਦ ਹੁੰਦੀਆਂ। ਔਰ ਤੁਸੀਂ ਦੇਖੋਗੇ ਕਿ ਆਹ ਦੇਖੋ, ਆਹ ਟੁੱਟੀਆਂ ਹੋਈਆਂ ਬਾਰੀਆਂ ਹੈਗੀਆਂ, ਕਬਾੜਾ ਬੱਸ ਜਿਹੜਾ ਇਹਨਾਂ ਨੇ ਦਿੱਤਾ। ਔਰ ਮਹਿਜ 1 ਕਿਲੋਮੀਟਰ ਆ ਕੇ ਇਹ ਬੱਸ ਜਿਹੜੀ ਹੈਗੀ ਹੈ ਬੰਦ ਹੋ ਗਈ। ਸਾਡੇ ਬੱਚੇ ਖੱਜਲ ਖੁਆਰ ਹੋ ਰਹੇ ਆ। ਇਹਨਾਂ ਬੱਚਿਆਂ ਦੇ ਅੰਦਰ ਬੜਾ ਉਤਸ਼ਾਹ ਸੀਗਾ ਕਿ ਅਸੀਂ ਸਾਇੰਸ ਸਿਟੀ ਦੇ ਟੂਰ ਤੇ ਜਾ ਰਹੇ ਹਾਂ, ਲੇਕਿਨ ਇਹਨਾਂ ਦੇ ਬੱਚਿਆਂ ਦੇ ਨਿਰਾਸ਼ਾ ਹੱਥ ਲੱਗੀ ਹੈ ਕਿ ਦੇਖੋ, ਇਹ ਕਿੱਥੇ ਤਾਂ ਇਹਨਾਂ ਨੇ ਹੁਣ ਨੇੜੇ ਪਹੁੰਚਣਾ ਸੀਗਾ। ਹੁਣ ਜਦੋਂ 1 ਘੰਟਾ, 1.5 ਘੰਟਾ ਤੋਂ ਲਗਾਤਾਰ ਅਸੀਂ ਖੱਜਲ ਖੁਆਰ ਹੋ ਰਹੇ ਹਾਂ, ਬੱਚੇ ਜਿਹੜੇ ਮਾਯੂਸ ਹੋ ਰਹੇ ਆ। ਇਹ ਪੰਜਾਬ ਰੋਡਵੇਜ਼ ਦਾ ਜਿਹੜਾ ਜਨਰਲ ਮੈਨੇਜਰ ਹੈਗਾ ਇਹਨਾਂ ਦਾ, ਇਹ ਉਹਦਾ ਨਿਖੱਦਪੁਣਾ ਹੈਗਾ ਔਰ ਇਹਦੇ ਤੇ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਕਾਰਵਾਈ ਕਰੇ ਔਰ ਬੱਚਿਆਂ ਦੇ ਟੂਰ ਦੇ ਲਈ ਜੇ ਭੇਜਣੀਆਂ ਹੈਗੀਆਂ ਤਾਂ ਢੰਗ ਦੀਆਂ ਬੱਸਾਂ ਭੇਜਣ। ਇਹ ਨਹੀਂ ਹੈ ਕਿ ਪੰਜਾਬ ਰੋਡਵੇਜ਼ ਦੇ ਕੋਲ ਬੱਸਾਂ ਠੀਕ ਨਹੀਂ ਹੈਗੀਆਂ, ਲੇਕਿਨ ਬੱਚਿਆਂ ਦੇ ਸੇਫਟੀ ਔਰ ਸਿਕਿਉਰਿਟੀ ਜਿਹੜੀ ਹੈਗੀ ਹੈ, ਉਹ ਇਹਨਾਂ ਦੀ ਤਰਜੀਹ ਤੇ ਨਹੀਂ ਹੈਗੀ। ਜੇ ਕੁਝ ਇਹਨਾਂ ਬੱਚਿਆਂ ਦੇ ਨਾਲ ਮਾੜਾ ਵਾਪਰਦਾ ਹੈ ਤਾਂ ਇਹਦਾ ਜ਼ਿੰਮੇਦਾਰ ਪੰਜਾਬ ਰੋਡਵੇਜ਼ ਦਾ ਡਿਪਾਰਟਮੈਂਟ ਹੋਊਗਾ ਔਰ ਜਨਰਲ ਮੈਨੇਜਰ ਹੋਊਗਾ। ਧੰਨਵਾਦ ਸਰ।